You said never let me go.
ਹਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਬੈਸਟ ਇਨਸਾਨ ਦੇ ਵਿੱਚ। ਬਹੁਤ ਦਿਨਾਂ ਬਾਅਦ, ਬਹੁਤ ਦਿਨਾਂ ਤੋਂ ਮੈਂ ਤੁਹਾਨੂੰ ਵਲੌਗ ਦੇਖਣ ਨੂੰ ਨਹੀਂ ਮਿਲਿਆ ਕਿਉਂਕਿ ਮੈਂ ਗਿਆ ਹੋਇਆ ਸੀ ਸਕੂਲ, ਸਕੂਲ ਤੋਂ ਟਿਊਸ਼ਨ ਤੇ ਬਸ ਇਹੀ ਚੱਲ ਰਿਹਾ ਸੀ। ਵਿੱਚ ਛੁੱਟੀਆਂ ਵੀ ਆਈਆਂ ਪਰ ਮੈਂ ਵਲੌਗ ਨਹੀਂ ਬਣਾਇਆ ਕਿਉਂਕਿ ਮੇਰਾ ਮਨ ਨਹੀਂ ਕਰਿਆ। ਹੁਣ ਅੱਜ ਆਪਾਂ ਹੈਗੇ ਸੀ, ਅੱਜ ਮੈਂ ਸਕੂਲ ਤੋਂ ਛੁੱਟੀ ਮਾਰੀ ਆ ਸਿਰਫ ਵਲੌਗ ਕਰਕੇ, ਤੇ ਅੱਜ ਆਪਾਂ ਬਣਾਵਾਂਗੇ ਵਲੌਗ। ਸਭ ਤੋਂ ਤਰ੍ਹਾਂ ਡੇਲੀ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਆ ਬੱਜੋ ਕੀ ਪਾਣੀ ਗਰਮ ਹੈ ਯਾਰ, ਇੱਧਰ ਆਪਣਾ ਪਾਣੀ ਗਰਮ ਹੋ ਰਿਹਾ। ਉਹ ਫੋਨ ਡਿੱਗ ਗਿਆ, ਕੈਮਰਾ ਡਿੱਗ ਗਿਆ। ਇੱਧਰ ਹੀ ਚੱਲਦੇ ਹਾਂ ਆਪਾਂ। ਫੋਨ ਫੁੱਟ ਜਾਣਾ ਸੀ, ਨੁਕਸਾਨ ਹੋ ਜਾਣਾ ਸੀ ਸੋਲਾਂ ਹਜ਼ਾਰ ਦਾ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਬਹਿਣੇ ਆ। ਤਾਂ ਸਭ ਤੋਂ ਪਹਿਲਾਂ ਗਾਇਸ ਤੁਹਾਨੂੰ ਸਾਰਿਆਂ ਨੂੰ ਇੱਕ ਦੱਸਣਾ ਸੀਗਾ ਕਿ ਯਾਰ ਬਸ ਯਾਰ ਤੁਸੀਂ ਲਾਈਕ ਸ਼ੇਅਰ ਕਮੈਂਟ ਸ਼ੇਅਰ ਕਰੋ, ਸਾਰਾ ਕੁਝ ਕਰ ਦਿਆ ਕਰੋ ਯਾਰ। ਤੁਹਾਡੀ ਸਪੋਰਟ ਕਰਕੇ ਆ, ਜੇ ਤੁਸੀਂ ਸਪੋਰਟ ਕਰੋਗੇ ਤਾਂ ਮੈਨੂੰ ਮੋਟੀਵੇਸ਼ਨ ਮਿਲੂਗੀ, ਮੈਂ ਹੋਰ ਵਲੌਗ ਬਣਾਉਂਗਾ। ਹੁਣ ਜੇ ਤੁਸੀਂ ਸਪੋਰਟ ਨਹੀਂ ਕਰੋਗੇ ਤਾਂ ਫਿਰ ਮੈਂ ਵਲੌਗ ਬਣਾਉਣ ਨੂੰ ਮੈਨੂੰ ਮੋਟੀਵੇਸ਼ਨ ਕਿੱਥੋਂ ਮਿਲੂਗੀ? ਮੈਂ ਉਹਦੇ ਵਿੱਚ ਕਿਹਾ ਸੀ ਤੁਹਾਨੂੰ, ਮੈਂ ਆਊਟ ਕੋਈ ਸਿੱਖਿਆ ਦੀ, ਜਿਵੇਂ ਕਿ ਕੋਈ ਇੰਸਟਾਗ੍ਰਾਮ ਐਸੇ ਕੋਈ ਵੀਡੀਓ ਬਣਾਉਣੀ ਸੀ ਅਸੀਂ, ਪਰ ਯਾਰ ਮੈਂ ਨਹੀਂ ਬਣਾਇਆ ਕਿਉਂਕਿ ਮੈਨੂੰ ਕੁਛ ਉਹ ਨਹੀਂ ਮਿਲਿਆ, ਕੋਈ ਟੱਕ ਹੀ ਨਹੀਂ ਮਿਲਿਆ ਵੀ ਕਿਹਦੇ ਬਣਾਵਾਂ। ਤੇ ਹੁਣ ਤੁਸੀਂ ਕਮੈਂਟ 'ਚ ਇਹ ਦੱਸਣਾ ਵੀ ਮੈਂ ਹੁਣ ਜਿਹੜੀ ਆਪਾਂ ਜਿਵੇਂ ਕਿ ਆਹ ਕਿੱਦਾਂ ਚਲਾਈਏ, ਉਹ ਕਿੱਦਾਂ ਚਲਾਈਏ, ਇਹ ਵਲੌ- ਇਹ ਵੀਡੀਓ ਮੈਂ ਕਿਸ 'ਤੇ ਬਣਾਵਾਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪਰ ਕਮੈਂਟ ਕੌਣ ਕਰੂ ਯਾਰ, ਦੋ ਤਾਂ ਤਿੰਨ ਚਾਰ ਜਾਣੇ ਦੇਖਦੇ ਆ। ਤੁਸੀਂ ਮੇਰੇ ਚੈਨਲ 'ਤੇ ਘੱਟੋ ਘੱਟ ਵਿਊ ਆਉਣ ਵਾਲੇ ਆ ਚਾਰ ਸੌ ਦੇ ਲਵੇ ਆਉਣ ਵਾਲੇ ਆ, ਪਰ ਯਾਰ ਜਿਹੜੇ ਸਬਸਕ੍ਰਾਈਬਰ ਨੇ ਮੇਰੇ ਉਹ ਅੱਠ ਹੀ ਨੇ, ਤੇ ਨਾ ਕੋਈ ਵੀਡੀਓ ਲਾਈਕ ਕਰਦਾ ਨਾ ਕੋਈ ਸਬਸਕ੍ਰਾਈਬ ਕਰਦਾ ਯਾਰ, ਵਿਊ ਵੀ ਨਹੀਂ, ਪਤਾ ਨਹੀਂ ਕੀ ਕਰਦੇ ਉੱਤੇ ਯਾਰ। ਸਪੋਰਟ ਕਰਿਆ ਕਰੋ। ਇੱਧਰੋਂ ਹੁਣ ਆਪਾਂ ਕਹਿ ਕੇ ਆਉਣੇ ਵੀ ਅੱਗ ਲਾ ਦੇ ਅੱਗ ਨਾ, ਫਿਰ ਮੈਂ ਆਪਾਂ ਨਹਾਵਾਂਗੇ ਮਕਰੋਨੀ ਖਾ ਆਪਾਂ ਸੇ। ਇਹ ਗੱਲ ਇਹ ਕਮੈਂਟ 'ਚ ਜ਼ਰੂਰ ਦੱਸਿਓ ਵੀ ਕਿਹੜਾ ਸੇਵੀਆਂ ਨੂੰ ਮੈਗੀ ਵਾਂਗੂ ਖਾਂਦਾ ਗਾ ਮੂੰਹ ਮਸਾਲੇ ਪਾ ਕੇ। ਆਪਾਂ ਤਾਂ ਯਾਰ ਮੈਗੀ ਵਾਂਗੂ ਹੀ ਖਾਂਦੇ ਹਾਂ ਕਿਉਂਕਿ ਮੈਨੂੰ ਪਹਿਲੇ ਦਿਨੋਂ ਹੀ ਜਦੋਂ ਦੇ ਸੇਵੀਆਂ ਨੇ ਉਦੋਂ ਅਸੀਂ ਇੱਕ ਵਾਰ ਕਿਹਾ ਸੀ ਕਿ ਵੀ ਐਂ ਬਣਾ ਕੇ ਦੇਖੀਏ, ਮੁੜ ਕੇ ਅਸੀਂ ਨੇ ਕਦੇ ਜਦੋਂ ਵੀ ਬਣਾਉਣੇ ਆ ਅਸੀਂ ਇਕੱਠੀ ਬਣਾਉਣੇ ਆ ਤੇ ਉਹੀ ਖਾਂਦੇ ਆ। ਹੁਣ ਮੈਨੂੰ ਸੇਵੀਆਂ ਜਿਹੜੀਆਂ ਮਿੱਠੀਆਂ ਪੰਛੀਆਂ ਯਾਰ, ਇੱਦਾਂ ਦੀਆਂ ਆਵਾਜ਼ਾਂ ਤੁਹਾਨੂੰ ਕਿੱਥੋਂ ਮਿਲਣਗੀਆਂ ਸ਼ਹਿਰਾਂ 'ਚੋਂ, ਇਹ ਸਿਰਫ ਪਿੰਡਾਂ 'ਚ ਹੀ ਮਿਲਣਗੀਆਂ। ਉਹ ਉਹ ਜਿਹੜਾ ਹੈਗਾ ਉਹ ਸਾਨੂੰ ਉਹ ਫਿਰ ਅਸੀਂ ਉਹ ਮੈਨੂੰ ਵਧੀਆ ਲੱਗਦੀ ਹੈ ਜਿਹੜੀਆਂ ਮਿੱਠੀਆਂ ਸੇਵੀਆਂ ਹੁੰਦੀਆਂ ਨੇ, ਤਾਂ ਕਰਕੇ ਮੈਂ ਉਹ ਨਹੀਂ ਖਾਂਦਾ। ਹੁਣ ਹੁਣ ਅੱਕ ਜਿਹੇ ਗਏ, ਹੁਣ ਅਸੀਂ ਇਹ ਮੈਗੀ ਮੂਗੀ ਖਾਂਦੇ ਹਾਂ। ਨਵੇਂ ਤੋਂ ਨਵਾਂ ਐਕਸਪੈਰੀਮੈਂਟ ਅਸੀਂ ਕਰਦੇ। ਹੁਣ ਚੱਲ ਆਪਾਂ ਚੱਲਦੇ ਹਾਂ। ਅੰਮੀਏ, ਪਾਣੀ ਗਰਮ ਕਰ, ਪਾਣੀ ਗਰਮ ਕਰ। ਫਿਰ ਮੈਂ ਨਹਾਉਣਾ ਗਾ। ਮੈਂ ਸ਼ੈਂਪੂ ਦੇਖ, ਸ਼ੈਂਪੂ ਹੈਗੇ ਨੇ? ਸ਼ੈਂਪੂ ਦੇਖਦੇ ਆ ਗਾਇਸ। ਹੁਣ ਗਾਇਸ ਆਪਾਂ ਨੇ ਇੱਧਰ ਮੰਜਾ ਡਾਹ ਲਿਆ। ਹੁਣ ਇੱਧਰ ਆਪਾਂ ਪਹਿਲਾਂ ਧੁੱਪ ਸੇਕ ਧੁੱਪ ਸੇਕਦੇ ਆ। ਹੁਣ ਸੇਕਦੇ ਆ ਆਪਾਂ ਉਰੇ ਤੋਂ, ਉਧਰੋਂ ਆਪਣਾ ਪਾਣੀ ਗਰਮ ਹੋ ਰਿਹਾ ਗਾ। ਉਸ ਤੋਂ ਬਾਅਦ ਆਪਾਂ ਖਾਵਾਂਗੇ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਮੈਕਰੋਨੀ, ਕੀ ਕਹਿੰਦੇ, ਮੈਗੀ ਨੂਣ ਵਾਲੀ ਮੈਗੀ, ਸੇਵੀਆਂ ਨੂਣ ਵਾਲੀਆਂ, ਉਹ ਖਾਵਾਂਗੇ। ਤੇ ਆਪਾਂ ਗਾਇਸ ਥੋੜੇ ਕੁ ਚਿਰ ਨੂੰ ਆਪਾਂ ਇੱਕ ਜਿਹੜਾ ਆਪਾਂ ਮਾਈਕ ਲਿਆਵਾਂਗੇ ਜਿਹੜਾ ਉਰੇ ਲੱਗਦਾ ਹੁੰਦਾ, ਫਿਰ ਆਪਾਂ ਜਿਹੜੇ ਆ ਕੋਈ ਮੋਟੋ ਵਲੌਗ ਜਾਂ ਕੋਈ ਬਾਹਰ ਦੇ ਵਲੌਗ ਉਹ ਜ਼ਰੂਰ ਬਣਾਇਆ ਕਰਾਂਗੇ। ਪਰ ਤੁਸੀਂ ਸਪੋਰਟ ਬਣਾਏ ਰੱਖਿਓ, ਹੋਰ ਵੀ ਅੱਗੇ ਆਪਾਂ ਨੇ ਬਹੁਤ ਕੁਝ ਕਰਨਾ। ਠੀਕ ਹੈ ਗਾਇਸ, ਆਪਾਂ ਹੋਰ ਵੀ ਬਹੁਤ ਕੁਝ ਕਰਨਾ ਹੈਗਾ। ਤਾਂ ਬਸ ਆਪਦੀ ਜੇ ਤੁਸੀਂ ਸਪੋਰਟ ਬਣਾ ਕੇ ਰੱਖੋਗੇ ਤਾਂ ਆਪਾਂ ਹੋਰ ਵੀ ਬਹੁਤ ਜ਼ਿਆਦਾ ਇਹ ਚੈਨਲ ਤੇ ਬੈਸਟ ਸਾਰ ਦੇ ਤੇ ਬਹੁਤ ਘੈਂਟ ਜਿਹੜਾ ਐਵਰੀਡੇ ਐਨੀਥਿੰਗ ਇਹ 'ਤੇ ਸਾਰਾ ਕੁਝ ਕਰਾਂਗੇ ਆਪਾਂ। ਤਾਂ ਹੀ ਮੈਂ ਇਹਦਾ ਜਿਹੜਾ ਡਿਸਕ੍ਰਿਪਸ਼ਨ 'ਚ ਐਵਰੀਡੇ ਐਨੀਥਿੰਗ ਲੱਗਾ ਵੀ ਇਹ 'ਚ ਹਰ ਦਿਨ ਕੁਛ ਵੀ, ਮਤਲਬ ਜਿਹੜਾ ਆਪਾਂ ਲਾਵਾਂਗੇ ਬਸ ਉਹ ਸਿੱਟੀ ਚੱਲਾਂਗੇ ਇਹਦੇ ਤੇ। ਪਰ ਜੇ ਤੁਸੀਂ ਸਪੋਰਟ ਬਣਾਓਗੇ ਤਾਂ ਹੀ ਹੋ ਸਕਦਾ। ਇੱਧਰ ਆਪਣੇ ਮੁਰਗੇ ਬੈਠੇ ਆ। ਮੈਂ ਕਈ ਲੋਕਾਂ ਦੇ ਕਮੈਂਟ ਆਏ ਸੀ ਵੀ ਤੁਸੀਂ ਆਪਦੇ ਮੁਰਗੀ ਨਹੀਂ ਦਿਖਾਉਂਦੇ ਹੈਗੇ। ਆਹ ਦੇਖੋ ਯਾਰ, ਉਹ ਬੈਠੇ ਨੇ, ਬਸ ਸਵੇਰੇ ਛੱਡੇ ਹੋਏ ਸੀ। ਹੁਣ ਇੰਨਾ ਟਾਈਮ ਤਾਂ ਇਹ ਬੈਠੇ ਹੁੰਦੇ ਨੇ ਯਾਰ। ਇਹਨਾਂ ਦਾ ਖੁੱਡਾ ਬਹੁਤ ਵੱਡਾ। ਇੱਕ ਤਾਂ ਯਾਰ ਲੜਦੇ ਵਾਲਾ ਨੇ, ਲੜਦੇ ਵਾਲਾ ਨੇ, ਤਾਂ ਕਰਕੇ ਤਾਂ ਕਰਕੇ ਅਸੀਂ ਖਾ ਨਹੀਂ ਦਿਖਾਉਂਦੇ, ਇੰਨਾ ਨਹੀਂ ਦਿਖਾਉਂਦੇ, ਨਹੀਂ ਤਾਂ ਅਸੀਂ ਦਿਖਾ ਹੀ ਦਈਏ। ਇੱਕ ਤਾਂ ਯਾਰ ਜੇ ਇਹ ਲੜਦੇ ਨੇ ਤਾਂ ਉਹ ਆ ਜਾਂਦਾ ਕਾਪੀਰਾਈਟ ਜਾਂ ਕੁਛ ਸਿਸਟਮ ਜਿਹਾ ਆ ਜਾਂਦਾ ਵੀ ਰਿਜੈਕਟ ਹੋ ਜਾਂਦਾ ਵੀ ਇਹ ਜਾਨਵਰਾਂ ਦੀਆਂ ਲੜਾਈਆਂ ਦਿਖਾਉਂਦੇ ਤੁਸੀਂ, ਤਾਂ ਕਰਕੇ ਇਹ ਚੱਕਰ ਪੈ ਜਾਂਦਾ ਗਾ, ਨਹੀਂ ਤਾਂ ਮੈਂ ਦਿਖਾ ਦਿਆ ਕਰਾਂ। ਆਪਾਂ ਕਰਨ ਲੱਗੇ ਆ ਵਾਲਾਂ ਦੀ ਮਾਲਿਸ਼। ਸਭ ਤੋਂ ਲਿਆਉ ਪਹਿਲਾਂ ਲਿਆਉਣੇ ਆ ਤੇਲ ਤੇ ਤੁਹਾਨੂੰ ਵੀ ਦਿਖਾਉਣੇ ਆ।
ਚਲੋ ਗਾਇਸ, ਚੱਲਦੇ ਹਾਂ, ਕਰਦੇ ਹਾਂ ਹੁਣ ਆਪਾਂ ਤੇਲ ਦੇ ਮਹਿਸੂਸ ਥੰਬਨੇਲ ਦੇ ਹਿਸਾਬ ਨਾਲ। ਹੁਣ ਗਾਇਸ ਮੈਂ ਸਭ ਮੈंने ਸੋਚਿਆ ਹੁਣ ਆਪਾਂ ਹੁਣ ਜੇ ਆਪਾਂ ਨਾ ਤੇਲ ਲਾ ਲਿਆ, ਫਿਰ ਆਪਾਂ ਨੂੰ ਰੋਟੀ ਨਹੀਂ ਰੋਟੀ ਫਿਰ ਆਪਾਂ ਨੂੰ ਹੱਥਾਂ 'ਚ ਤੇਲ ਲੱਗਿਆ ਰਹੂਗਾ। ਹੁਣ ਸਭ ਤੋਂ ਪਹਿਲਾਂ ਆਪਾਂ ਰੋਟੀ ਪਰੌਂਠੇ ਖਾਂਦੇ ਹਾਂ, ਫਿਰ ਆਪਾਂ ਤੇਲ ਦੱਸਾਂਗੇ। ਰੋਟੀ ਚਲੋ। ਤਾਂ ਗਾਇਸ ਮੈਂ ਜਿਹੜੇ ਆਪਾਂ ਗਾਣੇ ਗੂਣੇ ਚੱਲਦੇ ਆ ਇੱਧਰ ਉੱਧਰ, ਉਹ ਮੈਂ ਵਿੱਚੋਂ ਵਿੱਚ ਮੈਂ ਕੱਟ ਦੇਣਾ, ਕਿਉਂਕਿ ਯਾਰ ਕਾਪੀਰਾਈਟ ਆ ਜਾਂਦਾ ਯਾਰ, ਕਾਪੀਰਾਈਟ ਕਲੇਮ ਆ ਜਾਂਦਾ, ਪਲੱਸ ਵਨ, ਪਤਾ ਨਹੀਂ ਇਹੋ ਜਿਹਾ ਕੁਛ ਆ ਜਾਂਦਾ। ਪਹਿਲਾਂ ਮੈਨੂੰ ਨੌਲੇਜ ਨਹੀਂ ਹੁੰਦੀ ਸੀ, ਪਰ ਹੁਣ ਮੈਨੂੰ ਨੌਲੇਜ ਆ ਵੀ ਜੇ ਕਿਤੇ ਵੀ ਕੋਈ ਹੋਰ ਜੇ ਬਾ ਕੋਈ ਇੱਧਰ ਉੱਧਰ ਗਾਣਾ ਚੱਲਦਾ ਕਿਸੇ ਵੀ ਸਿੰਗਰ ਦਾ ਜਾਂ ਕਿਸੇ ਹੋਰ ਦਾ, ਕੋਈ ਕੋਈ ਫਾਸਟ ਵੀਡੀਓ 'ਤੇ ਮੈਂ ਮਿਊਜ਼ਿਕ ਲਾਉਣਾ, ਸਾਰੇ 'ਤੇ ਕਾਪੀਰਾਈਟ ਆ ਜਾਂਦਾ। ਤਾਂ ਕਰਕੇ ਨਹੀਂ ਮੈਂ ਪਾਉਂਦਾ ਹੈਗਾ ਯਾਰ ਵੀਡੀਓ। ਅੱਧੀਆਂ ਤਾਂ ਮੇਰੀ ਵੀਡੀਓ ਐਂ ਮੈਂ ਕੈਂਸਲ ਕਰ ਦਿੰਦਾ ਵੀ ਕਾਪੀਰਾਈਟ ਆ ਜਾਊਗਾ। ਵੈਸੇ ਬਹੁਤ ਸ਼ੂਟ ਤਾਂ ਬਹੁਤ ਕੀਤੀਆਂ ਨੇ, ਪਰ ਮੈਂ ਪਾਈਆਂ ਹੀ ਨਹੀਂ। ਹੁਣ ਗਾਇਸ ਆਪਾਂ ਖਾਣ ਲੱਗੇ ਹਾਂ ਰੋਟੀ, ਤੇ ਰੋਟੀ ਖਾਣ ਤੋਂ ਬਾਅਦ ਹੀ ਮਿਲਦੇ ਹਾਂ। ਆਪਾਂ ਰੋਟੀ ਖਾ ਲਈ ਆ। ਗਾਇਸ ਹੁਣ ਆਪਾਂ ਨੇ ਪੂਰੀ ਦੇਰ ਚ ਸਾਰ ਰੱਖਿਆ, ਆਰਾਮ ਨਾਲ ਆਪਾਂ ਗਾਣੇ ਗੂਣੇ ਸੁਣੇ, ਫੁੱਲ ਆਪਾਂ ਰਿਲੈਕਸ ਹੋਏ ਤੇ ਦੇਖ ਸਕਦੇ। ਹੁਣ ਆਪਾਂ ਧੁੱਪੇ ਉੱਠ ਕੇ ਹੁਣ ਨਹਾਉਣੇ ਆ। ਹੁਣ ਨਹਾਉਣ ਤੋਂ ਬਾਅਦ ਮਿਲਦੇ ਆ। ਇੱਕ ਵਾਰ ਦੱਸ ਦਿਓ, ਠੀਕ ਹੈ ਗਾਇਸ, ਵੀ ਐਦਾਂ ਦੀ ਸ਼ੇਪ ਕਿੱਦਾਂ ਲੱਗੇ। ਮੈਂ ਵਾਲਾਂ ਨੂੰ ਐਦਾਂ ਸਟਾਈਲ ਕਰਿਆ ਕਰਾਂ। ਬਹੁਤ ਯਾਰ ਉਹੀ ਜੇ ਲੱਗ ਰਿਹਾ ਵਾ। ਚਲੋ ਹੁਣ ਆਪਾਂ ਨਹਾਉਣੇ ਆ। ਜੇ ਆਪਾਂ ਤੇਲ ਲਾ ਕੇ ਨਹਾਵਾਂਗੇ ਸਰ੍ਹੋਂ ਦਾ, ਤਾਂ ਫਿਰ ਵਧੀਆ ਆਪਾਂ ਨੂੰ ਰਿਸਪੌਂਸ ਮਿਲਦਾ। ਹੁਣ ਨਹਾ ਕੇ ਮਿਲ ਨਹਾ ਕੇ ਮਿਲਦੇ ਆ ਯਾਰ। ਆਪਾਂ ਅੰਦਰ ਇਹ ਫੋਨ ਨੂੰ ਲਾਉਣੇ ਆ ਚਾਰਜ ਤੇ ਆਪਾਂ ਕਰ ਨਹਾਉਣੇ ਆ। ਬਹੁਤ ਨੀਂਦ ਆ ਰਹੀ ਆ। ਹੁਣ ਆਪਾਂ ਨਹਾ ਕੇ ਫੇਰ ਸੌਵਾਂਗੇ। ਪਾਣੀ ਤੱਤਾ ਹੋ ਗਿਆ ਬਸ, ਠੀਕ ਆ, ਫਿਰ ਮੈਂ ਨਹਾਉਣਾ। ਮਿਲਦੇ ਆ ਗਾਇਜ਼ ਫਿਰ। ਬਾਹਰ ਤਾਂ ਵਧੀਆ ਹੋ ਗਏ। ਹੁਣ ਨਹਾ ਕੇ ਮਿਲਦੇ ਆ। ਹੁਣ ਆਪਾਂ ਨੇ ਰੋਟੀ ਪਾਣੀ ਸਾਰਾ ਕੁਝ ਨਹਾ ਨੂੰ ਲਏ ਆ। ਹੁਣ ਵੱਜ ਰਿਹਾ ਦੋ ਵੱਜਣ ਆ ਗਿਆ। ਮੈਂ ਗਿਆਰਾਂ ਬਾਰਾਂ ਵਜੇ ਉੱਠ ਆ ਰਿਹਾ ਸੀ, ਇੱਕ ਘੰਟਾ ਹੋ ਗਿਆ ਪੂਰਾ। ਇੱਕ ਘੰਟੇ ਬਾਅਦ, ਇੱਕ ਦੋ ਘੰਟੇ ਬਾਅਦ ਫਿਰ ਆਪਾਂ ਹੁਣ ਹੁਣ ਸੋਚਦਾ ਹੁਣ ਮੈਂ ਤੇ ਹੁਣ ਆ ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵਾਲ ਕਿੱਦਾਂ ਦੇ ਲੱਗ ਰਿਹਾ। ਵੈਸੇ ਤਾਂ ਊਂ ਅੱਜ ਅੱਜ ਵਾਲ ਮੇਰੇ ਹਿਸਾਬ ਨਾਲ ਅੱਜ ਠੀਕ ਨਹੀਂ ਲੱਗ ਰਿਹਾ। ਅੱਜ ਬਹੁਤ ਵਾਰ ਹੋ ਗਿਆ ਮੈਂ ਸ਼ੀਸ਼ੇ ਦੇ ਮੂਹਰੇ ਖੜੇ ਨੂੰ। ਫੇਰ ਵੀ ਦੱਸ ਦਿਓ ਕਿੰਨਾ ਸਹੀ ਲੱਗ ਰਿਹਾ ਨਾ। ਹੁਣ ਐਂ ਦੱਸੋ ਵੀ ਇਹ ਛੋਟੇ ਕਰਾਵਾਂਗੇ ਕਿ ਮੈਂ ਇੱਦਾਂ ਹੀ ਰੱਖਾਂ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਹੁਣ ਗਾਇਜ਼ ਆਪਾਂ ਨੂੰ ਦੇਖਦੇ ਹਾਂ ਕੀ ਕਰਨਾ। ਤੇ ਜਿਹਨੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹਾਲੇ ਤੱਕ, ਲਾਈਕ ਕਰ ਲਿਓ, ਕਿਉਂਕਿ ਵੀਡੀਓ ਨੂੰ ਲਾਈਕ ਹੀ ਹੁਣ ਤਾਂ ਵੱਜ ਗਿਆ। ਮੈਂ ਇੱਧਰ ਚੱਲ ਕੇ ਤੁਹਾਨੂੰ ਦਿਖਾਉਣਾ, ਤੁਸੀਂ ਨੇ ਮੇਰਾ ਅੱਧਾ ਘਰ ਨਹੀਂ ਦੇਖਿਆ ਹੋਊਗਾ। ਗਾਇਜ਼ ਇੱਧਰ ਆ, ਇੱਧਰ ਆ, ਇੱਧਰ ਆ ਗਾਇਜ਼ ਮੇਰਾ ਪੂਰਾ ਘਰ ਪਿਛਲੇ ਪਾਸੋਂ ਆ ਇਹ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਕੁਛ ਇੱਦਾਂ ਦਾ ਗਾ ਦਿਖ ਰਿਹਾ। ਤੇ ਇੱਧਰ ਆਪਾਂ ਨੇ ਆਹ ਟੰਗਿਆ ਹੋਇਆ ਆ ਵੀ ਲਮਕਣ ਲਮਕਣ ਨੂੰ, ਕਈ ਵਾਰ ਕਈ ਵਾਰ ਹੁੰਦਾ ਜਿੱਦਣ ਜੀ ਕਰਦਾ ਹੁੰਦਾ ਉੱਦਣ ਲਮਕ ਪੈਂਦੇ ਆ। ਤੇ ਇੱਧਰ ਹੁਣ ਹੁਣ ਅਸੀਂ ਕੰਧ ਕੱਢਾਂਗੇ ਜਦੋਂ ਆਹ ਵਢਾਵਾਂਗੇ, ਕਿਉਂਕਿ ਜੇ ਅਸੀਂ ਇਹ ਨਹੀਂ ਵਢਾਈਏ ਤਾਂ ਕੰਮ ਹੋ ਸਕਦਾ ਖਰਾਬ, ਘਰ ਦੇ ਉੱਤੇ ਵੀ ਡਿੱਗ ਸਕਦੇ ਆ। ਹੁਣ ਅੱਗੇ ਚੱਲ ਕੇ ਦੇਖ, ਇੱਧਰ ਦੇਖ ਸਕਦੇ ਸਾਡੇ ਜਗਾੜਮੈਂਟ। ਇੱਧਰ ਦੇ ਅੰਦਰ ਅਸੀਂ ਨੇ ਲਾਈ ਹੋਈ ਆ ਮੋਰੀ ਹਾਰ ਕੇ ਅੰਦਰ ਤਾਂ ਕੋਈ ਦਿਖਦਾ ਨਹੀਂ ਹੋਣਾ। ਇੱਧਰ ਇੱਧਰ ਵੀ ਸਾਡਾ ਘਰ ਆ ਇਹਨਾਂ ਦਾ। ਆ ਇੱਥੇ ਦੇਖ ਸਕਦੇ ਹੋ ਪੱਤੇ ਕਿਸ ਤਰ੍ਹਾਂ ਪਏ ਹੋਏ ਨੇ। ਬਾਕੀ ਸਾਰੇ ਇੱਧਰ ਵੀ ਚੱਲਦੇ ਹਾਂ। ਤੇ ਗਾਇਜ਼ ਹੋਰ ਜਿਹਨੇ ਵੀ ਤੇ ਤੇ ਜੇ ਤੁਹਾਨੂੰ ਸਾਡੇ ਹੋਮ ਟੂਰ ਦਾ ਵਲੌਗ ਵਲੌਗ ਚਾਹੀਦਾ ਤਾਂ ਗਾਇਜ਼ ਜਿੰਨੇ ਵਿਊ ਆਉਣਗੇ ਤੇ ਉਨੇ ਇਹਦੇ ਲਾਈਕ ਆਉਣੇ ਚਾਹੀਦੇ ਆ ਸਾਡੀ ਵੀਡੀਓ ਤੇ। ਜੇ ਸੇਮ ਸੇਮ ਹੋਏ ਲਾਈਕ ਤੇ ਵਿਊ ਤਾਂ ਅਸੀਂ ਹੋਮ ਟੂਰ ਦੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ, ਪਰ ਤਾਂ ਲੈ ਕੇ ਆਵਾਂਗੇ ਜੇ ਸੇਮ ਹੋਣਗੇ। ਜਿਵੇਂ ਕਿ ਪੰਜ ਵਿਊ ਨੇ ਤਾਂ ਪੰਜ ਲਾਈਕ ਹੋਣੇ ਚਾਹੀਦੇ ਆ। ਸਿੱਧੀ ਸਿੱਧੀ ਗੱਲ ਆ, ਜਿਹੜਾ ਵੀਡੀਓ ਨੂੰ ਦੇਖ ਰਿਹਾ ਪਲੀਜ਼ ਲਾਈਕ ਕਰ ਲਿਓ ਜੇ ਤੁਹਾਨੂੰ ਇਹੋ ਜਿਹਾ ਵਲੌਗ ਹੋਰ ਦੇਖਾ ਹੋਰ ਦੇਖਣਾ ਹੈਗਾ ਪਲੀਜ਼। ਤੁਹਾਡਾ ਕਿਹੜਾ ਕੁਝ ਜਾਂਦਾ। ਇੱਧਰ ਸਾਡੇ ਦੇਖ ਸਕਦੇ ਹੋ ਕੁੱਤੀ ਦਾ, ਇੱਧਰ ਕੁੱਤੀ ਦਾ ਘਰ ਆ ਤੇ ਇੱਧਰ ਪੁਰਾਣੀ ਸਾਡੀ ਸਾਈਕਲ ਹੀ ਆ ਇੱਕ ਜਿਹੜੀ ਦੂਜੀ ਆ ਲੈਬਰੇ। ਉਹਨੂੰ ਤਾਂ ਘਰ ਦੀ ਕੋਈ ਲੋੜ ਨਹੀਂ ਹੈਗੀ ਵੈਸੇ ਇੰਨੀ, ਉਹਦਾ ਆਪਣੀ ਜਗ੍ਹਾ ਬਣਾਈ ਹੈਗੀ ਆ। ਜਿਹੜੀ ਆਪਣੀ ਦੇਸੀ ਹੈ ਇਹਨੂੰ ਤਾਂ ਘਰ ਬਣਾਉਣਾ ਪੈਂਦਾ। ਉਹ ਪਰ ਤੁਹਾਨੂੰ ਸੋਚ ਰਹੇ ਹੋਵੋਗੇ ਵੀ ਦੇਸੀ ਜਿਹੜਾ ਉਹਨੂੰ ਘਰ ਬਣਾਉਣਾ ਪੈਂਦਾ, ਪਰ ਉਹ ਹੈ ਉਹ ਹੈਗੀ ਆ ਸਾਡੀ ਘਰ ਦੀ ਪਾਲੀ ਹੋਈ, ਉਹ ਅਸੀਂ ਨੇ ਬਾਹਰ ਕਦੇ ਕੱਢੀ, ਤਾਂ ਕਰਕੇ ਉਹ ਅਸੀਂ ਨੇ ਪਪੇਰੀਆਂ ਨਾਲ ਲਾਉਂਦੇ ਰੱਖੀ ਹੋਈ ਆ। ਜਿਹੜੀ ਗੋਗੜੀ ਹੈ ਉਹ ਥੋੜ੍ਹੀ ਜਿਹੀ ਮਤਲਬ ਕਿ ਯਾਰ ਦੋਨੀ ਘੈਂਟ ਨੇ, ਵਧੀਆ ਰਾਖੀ ਰੁੱਖੀ ਕਰਦੇ ਆ।
ਤੇ ਹੁਣ ਇੱਧਰ ਤੁਹਾਨੂੰ ਦਿਖਾ ਹੀ ਦਿੱਤਾ ਕਿ ਮੈਂ ਸੋਚਿਆ ਜੇ ਵਲੌਗ ਵੱਡਾ ਹੋ ਗਿਆ ਤਾਂ ਮੈਂ ਵਲੌਗ ਨੂੰ ਐਂਡ ਕਰ ਹੀ ਦਿੰਦਾ। ਤੇ ਇੱਦਾਂ ਦੇ ਹੋਰ ਵੀ ਵਲੌਗ ਸਾਡੇ ਚੈਨਲ ਤੇ ਆਉਂਦੇ ਰਹਿਣਗੇ ਤੇ ਹੋਰ ਵੀ ਅਸੀਂ ਮਨੋਰੰਜਨ ਤੁਹਾਡਾ ਕਰਦੇ ਰਵਾਂਗੇ। ਜੇ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀਗੀ ਵੀ ਸੇਮ ਵਿਊ ਤੇ ਸੇਮ ਲਾਈਕ ਵਾਲੀ, ਉਹ ਜੇ ਸੁੱਤੇ ਹੋ ਸਕੇ ਤਾਂ ਲਾਈਕ ਕਰ ਦਿਓ, ਨਹੀਂ ਰਹਿਣ ਦਿਓ। ਜੇ ਵੀਡੀਓ ਤੁਹਾਨੂੰ ਨਹੀਂ ਦੇਖਣੀ, ਜੇ ਦੇਖਣੀ ਹੋਈ ਤਾਂ ਲਾਈਕ ਕਰ ਦਿਓ। ਉਹ I hope ਤੁਸੀਂ ਸਾਰੇ ਤੁਹਾਨੂੰ ਸਾਡਾ ਵਲੌਗ ਇਹ ਵਧੀਆ ਲੱਗਾ। ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।
Yeah.